ਤੇ ਮੈਂ ਹੋ ਤੁਹਾਨੂੰ ਖਿੱਚ ਕਰਦੀ ਆ ਤੇ ਚੀਜ਼ ਘਰ ਆ ਚੱਲੀ, ਨਹੀਂ ਤੇ ਉਦਾਂ ਕਿੱਥੇ? ਉਹ ਅਗਲੇ ਆਪਣੀਆਂ ਚੀਜ਼ਾਂ ਬਣਾਈ ਜਾਂਦੇ ਆ ਤੇ ਤੁਸੀਂ ਵੇਂਦੇ ਰਹੋ ਉਹਨਾਂ ਦੇ ਮੂੰਹ ਵੱਲ।
ਇੰਨੀ ਗੱਲ ਕਹਿਦਾ ਵੀ ਹੁਣ ਮੇਰੀ ਗੱਲ ਸੁਣ, ਰੌਲਾ ਤੇ ਤੂੰ ਪਾਈ ਜਾਨੀ ਆਂ। ਚੀਜ਼ ਲਿਆਉਣ ਦੀ ਲੋੜ ਹੈ ਹੀ ਨਹੀਂ। ਜੇ ਰੁਪਿੰਦਰ ਸੱਚ ਪੁੱਛੇ ਨਾ, ਬੱਲੇ ਬੱਲੇ, ਮੈਂ ਤੇ ਲੋਕਾਂ ਦੇ ਘਰ ਤਮਾਸ਼ਾ ਵੇਖਦਾ ਹੁੰਦਾ ਸੀ, ਪਰ ਇੰਨਾ ਨਹੀਂ ਪਤਾ ਵੀ ਜਦੋਂ ਦੋਵੇਂ ਭਰਾ ਵਿਆਹੇ ਜਾਂਦੇ ਆ ਨਾ, ਤਮਾਸ਼ਾ ਆਪਣੇ ਘਰ ਵੀ ਲੱਗ ਜਾ।
ਤੂੰ ਮਾਰਦੀ ਆਂ ਆਵਾਜ਼ਾਂ, ਸ਼ੁਰੂ ਤੂੰ ਹੀ ਕੀਤਾ ਸੀ ਉਦਣ।
ਤੇ ਫਿਰ ਇਹ ਉਸੇ ਚੀਜ਼ ਦਾ ਬਦਲਾ ਹੀ ਉਹ, ਠੀਕ ਆ?
ਬਦਲੇ ਤੇ ਬੜੀ ਛੇਤੀ ਲੈਣੇ ਆਉਂਦੇ ਆ। ਕੰਮ ਕਹੀਏ ਨਾ ਤੇ ਪਾਨ
ਦੋ ਇੱਕ।
ਜੇ ਤੈਨੂੰ ਕੋਈ ਕੰਮ ਕਹਿ ਦਈਏ ਨਾ ਤੇ ਉਹ ਤੇਰੇ ਕੋਲ ਹੁੰਦਾ ਨਹੀਂ ਆ।
ਉਹ ਆ ਬਾਬਾ ਜੋੜ ਜੋੜੇ ਤੇਰੇ ਗੜੀ ਹੱਥ।
ਦੋ ਇੱਕ।
ਤੇਰੇ ਗੜੀ ਨਾ ਆ ਹੱਥ ਜੋੜੇ।
ਇੱਕ।
ਉਹ ਸੰਦੀਪ, ਪੰਜਾਹ ਹਜ਼ਾਰ ਦੇ ਉਹਨਾਂ ਦੇ ਕੋਲ ਵਾ, ਉਹ ਨਵੀਂ ਨਹੀਂ ਲਿਆਉਣੀ ਹੋਣੀ ਫਿਰ, ਮੈਨੂੰ ਲੱਗਦਾ ਚੱਲਦੀ ਲਿਆਉਣੀ ਹੋਣੀ ਆ।
ਚੱਲਦੀ ਨਹੀਂ ਲਿਆਉਣੀ, ਨਵੀਂ ਲਿਆਉਣੀ।
ਆਹ ਗਲਤ ਹੋ ਗਿਆ ਯਾਰ। ਸੰਦੀਪ, ਪੰਜਾਹ ਹਜ਼ਾਰ ਤਾਂ ਉਹਨਾਂ ਦੇ ਕੋਲ ਵਾ।
ਇਹ ਵੀ ਨਹੀਂ ਰਹਿਣਾ।
ਮੰਮੀ ਦੱਸ ਮੈਂ ਕੀ ਕੀਤਾ ਮਾੜਾ?
ਚੱਲ ਮੈਂ ਮੰਨਨੀ ਆ ਨਾ।
ਹੁਣ ਇੱਕ ਵਿਆਹ ਸੀ, ਵਿਆਹ ਕਰਕੇ ਪੈਸੇ ਲੈਂਦੇ ਆਪਾਂ, ਚਲੋ ਘਰ 'ਚ ਚੀਜ਼ ਹੈ ਨਹੀਂ।
ਆਹੋ।
ਚੀਜ਼ ਕੀਤੀ ਆਪਾਂ, ਚੀਜ਼ ਕੀਤੀ ਨਹੀਂ।
ਦੋ ਇੱਕ।
ਘਰ 'ਚ ਸਾਧਨ ਇੱਕ ਹੀ, ਉਹ ਲਿਆਂਦੀ ਆਪਾਂ। ਹੁਣ ਇਹਨਾਂ ਨੂੰ ਘਰ 'ਚ ਸਾਧਨ ਹੈ ਨਹੀਂ ਤਾਂ ਸਕੂਟੀ ਲਿਆਂਦੀ ਆਪਾਂ।
ਦੋ ਇੱਕ।
ਹੁਣ ਮੇਰੀ ਗੱਲ ਸੁਣੋ, ਦੋ ਢਾਈ ਲੱਖ ਦਾ ਝੋਨਾ ਹੋਣਾ ਵਾ ਤੇ ਸਾਰੇ ਪੈਸੇ ਉੱਥੇ ਦੇ ਆਏ, ਫਿਰ ਬਚਣਾ ਨੂੰ ਕੀ ਆ?
ਆਹੋ।
ਛੇ ਮਹੀਨੇ ਕਿੱਦਾਂ ਕੱਢਣੇ ਆ?
ਖਾ ਲਿਆ ਫਿਰ। ਖਾ ਲਿਆ ਫਿਰ ਜੂਆਂ।
ਜੋ-
ਆਹੋ।
ਵਧੀਆ, ਠੀਕ ਠਾਕ। ਹੋਰ ਬਹਿ ਜਾ।
ਬੈਠੋ ਬੈਠੋ
ਉਹ ਬਹਿ ਜਾ, ਬਹਿ ਜਾ, ਕੋਈ ਗੱਲ- ਉਹ ਮੈਂ ਬੈਠਾ ਸਵੇਰ ਦਾ ਹੀ ਬਹਿ- ਉਹ ਬਹਿ।
ਬੈਠੋ ਯਾਰ। ਬੈਠੋ ਤੁਸੀਂ।
ਬਹਿ ਜਾ ਤੂੰ ਯਾਰ। ਉਹ ਬਹਿ, ਮੈਂ ਸਵੇਰ ਦਾ ਬੈਠਾ, ਤੈਨੂੰ ਦੱਸਣ ਡਿਆ। ਹੋਰ ਕਿੱਦਾਂ ਕਾਰੋਬਾਰ ਚੱਲ ਰਿਹਾ?
ਪੈਣਾ ਹੀ ਓਦਾਂ।
ਵਨ।
ਓਹੋ ਭਾਜੀ, ਤੁਸੀਂ ਕਿਉਂ ਟੈਨਸ਼ਨ ਲੈਣ ਡੇ ਜੇ? ਹੋਰ ਦੱਸ ਦੇਣਾ ਵਾ, ਝੋਨਾ ਆ ਜਾਣਾ ਵਾ ਤਿੰਨ ਲੱਖ ਦੀ ਹੱਥ। ਹਾਂਜੀ ਹਾਂਜੀ।
ਮੀਂਹ ਪੈਣੇ ਤੇ ਘਰ ਆਏ, ਤੁਹਾਨੂੰ ਪਤਾ ਲੱਗਾ ਹੋਣਾ ਹਨਾ?
ਹੂੰ ਹੂੰ।
ਤੇ ਉਹ ਹੁਣ ਵੇਖ ਲਓ, ਇਹ ਕੀ ਕਰਨੇ ਉਹਦਾ ਪੈਸੇ ਕੀ ਕਰਨੇ ਆ? ਸੱਚ ਮੈਂ ਪੈਸੇ ਤੇ ਦੱਸਿਆ ਵੀ।
ਏਜੰਸੀ ਚ ਆਉਣੀ ਆ।
ਇਹ ਆਹੋ, ਇਹ ਤੇ ਗੱਲ ਹੈਗੀ ਆ, ਬੇਫਿਕਰਾ ਹੁੰਦਾ ਬੰਦਾ ਨਾਲੇ ਵੀ ਚੀਜ਼ ਤੇ ਨਵੀਂ ਆ ਘੱਟੋ ਘੱਟ।
ਜਦੋਂ ਮਰਜੀ ਸਲਫ ਮਾਰ। ਹਾਂਜੀ। ਤਾਂ ਕਰਕੇ ਮੈਂ ਕਹਿਣ ਡਿਆ ਸੀ, ਉਹ ਇਹ ਆ ਵੀ ਆਵਾਜਾਈ ਦੀ ਵੀ ਦਿੱਕਤ ਆਉਣ ਜਾਣ।
ਖੇਚਲ ਹੋ ਜਾਂਦੀ ਕਈ ਵਾਰੀ। ਦੋ ਐਂਡ ਇੱਕ।
ਵਿਆਹ ਕਰ ਦੇਣ ਲੱਗੇ ਆ, ਕਿਤੇ ਹੁੰਦਾ ਨਹੀਂ ਹੋਣਾ ਵਿਆਹ ਕਿਤੇ, ਤਾਹੋਂ ਝੱਟ ਕਰ ਦੇਣ ਲੱਗੇ ਆ। ਕਿਤੇ ਚੰਗਾ ਵਿਆਹ ਕਰਦੇ ਕਿਤੇ, ਮੈਂ ਵੀ ਸੱਜ ਸੱਜ ਕੇ ਜਾਂਦਾ ਹੁੰਦੇ।
ਸੱਚ ਦੱਸ ਕੇ ਤੁਹਾਡਾ ਲਹਿੰਗਾ ਪਾਉਣਾ।
ਮੈਂ ਯਾਰ ਗੱਲ ਅੱਜ ਸਾਡਾ ਸਿੱਧੇ ਸੀਨ ਹੋਈ ਜਾਂਦੇ ਹਰਨ।
ਮੈਂ ਵੀ ਕਿਤੇ ਲਹਿੰਗਾ ਪਾ ਕੇ
ਦੁਬਾਰਾ ਦੁਬਾਰਾ। ਇੱਕ।
ਵਿਆਹ ਕਰ ਲੱਗੇ ਆ ਕਿਤੇ।
ਇੱਕ।
ਉਹਨਾਂ ਨੂੰ ਲੋੜ ਹੀ ਪਿੰਦਰ ਨੂੰ।
ਸੰਦੀਪ ਨੂੰ।
ਸੰਦੀਪ ਨੂੰ ਆਖਣਾ।
ਇੱਕ।
ਪੁੱਤ, ਮੈਂ ਇਹਨਾਂ ਨੂੰ ਕਿਹਾ ਸੀ ਜਦੋਂ ਚੁੱਕਣ ਲੱਗੇ ਸੀ ਵੀ ਆਪਣੇ ਸਿਰ ਤੇ ਚੁੱਕਿਓ, ਮੈਨੂੰ ਮੁੜ ਕੇ ਮੈਨੂੰ ਨਾ ਕਿਹੋ ਵੀ ਪੈਸੇ ਲਾ ਕੇ ਦੇ ਲਾ ਦੇ।
ਨਹੀਂ
ਮੁੜ ਗੱਲ ਸੁਣ।
ਐਂਡ ਇੱਕ।
ਪੁੱਤ, ਮੈਂ ਉਹਨੇ ਦਾ ਲੱਖ ਤੁਸੀਂ ਉਧਰ ਦੇਓਗੇ ਹੈਂ ਤੇ ਮੁੜ ਕੇ ਬਚਣਾ ਕੀ ਹੈ? ਕਿੰਨਾ ਮੁੜ ਕੇ ਝੋਨਾ ਵੀ ਲਾਉਣਾ, ਸਾਰਾ ਕੁਛ ਹੀ ਕਰਨਾ ਟਿਕਾਣੇ।
ਝੋਨਾ ਨਹੀਂ ਦੋ ਸਾਲ ਵਰਤੀਏ ਅਸੀਂ ਵਿਆਜ ਦੇਣਾ, ਤੈਨੂੰ ਕਾਹਦੀ ਟੈਨਸ਼ਨ ਪਈ ਆ?
ਪੁੱਤ, ਵਿਆਜ ਨਹੀਂ ਉੱਠਣ ਦਿੰਦਾ ਹੁੰਦਾ।
ਤੁਹਾਡਾ ਨਹੀਂ ਆਉਣਾ, ਤੁਹਾਡਾ ਨਹੀਂ।
ਮੈਂ ਤਾਂ ਨਾ ਵੀ ਹਵੇਲੀ ਆਇਆ ਤੇ ਮੀਂਹ
ਉਹ ਲੱਭਣ ਤਾਂ ਡਿਆ ਨਹੀਂ ਆ।
ਪੱਠੇ ਪਾਉਣ ਆਇਆ ਸੀ ਉਹਦੇ।
ਸਮਾਨ ਲੈਣ ਜਾਣਾ ਆਪਾਂ।
ਓਏ ਐਵੇਂ ਇੰਨਾ ਮਗਰ ਨਾ ਲੱਗਿਆ ਕਰ ਉਹਦੇ, ਚੰਗਾ।
ਉਹ ਤੂੰ ਵੀ ਤੇ ਮਗਰ ਹੀ ਲੱਗਾ ਸੀ।
ਤੇ ਮੈਂ ਤੈਨੂੰ ਕਿਹਾ ਵਾ ਪੈਸੇ ਕਢਾਉਣ ਵਾਲਾ?
ਜੇ ਪੈਸੇ ਨੂੰ ਲਾਉਣੀ ਕਿਹਾ ਨਹੀਂ ਇਹ।
ਉਹ ਮੈਨੂੰ ਤਾਂ ਤੂੰ ਬੜੀ ਛੇਤੀ ਕਹਿਤਾ ਵਾ ਵੀ ਜਨਾਨੀ
ਹੱਸ ਕੇ।
ਉਹ ਮੈਨੂੰ ਤਾਂ ਬੜੀ ਛੇਤੀ ਕਹਿਤਾ ਤੂੰ ਵੀ ਜਨਾਨੀ ਥੱਲੇ ਲੱਗਾ ਵਾ। ਓਏ ਆਪ ਤੇ ਇਹਨੇ ਫਾਹੇ ਲੱਗਣਾ, ਮੈਨੂੰ ਵੀ ਲਾਇਆ ਮੀਂਹ ਦੇ ਵਿੱਚ।
ਉਹ ਆਈਗਾ ਮਗਰ, ਆਈਗਾ ਮਗਰ, ਆਈਗਾ ਆਈਗਾ ਮਗਰ, ਆਈਗਾ ਮਗਰ।
ਆਪ ਤਾਂ ਤੂੰ ਫਾਹੇ ਲੱਗਣਾ, ਮੈਨੂੰ ਵੀ ਲਾਇਆ ਵਾ।
ਉਹ ਆ ਜਾ ਅਗਾਂਹ।
ਅੱਛਾ ਉਹ ਯਾਰ ਇੱਕ ਮਿੰਟ।
ਇਹ ਹੁਣੇ ਹੀ ਉਹ ਚੀਜ਼ ਲੈਣੀ, ਮੈਨੂੰ ਜਿੱਥੋਂ ਮਰਜ਼ੀ ਲੈ ਕੇ ਦਿਓ।
ਯਾਰ
ਪਰ ਇਹ ਮੁੰਡਿਆਂ ਨੂੰ ਸਮਝਾਉਣਾ ਚਾਹੀਦਾ ਵਾ।
ਐਂਡ ਵਨ।
ਮੁੰਡੇ ਮਾੜਾ
ਕਿਤੇ ਕਰੇ ਬੰਦਾ
ਵਨ।
ਕੰਮ ਨਾ ਕਰਾਂ ਇਹਨਾਂ ਦੇ ਚਾਚੇ ਨੂੰ ਫੋਨ ਕਰਦਾ, ਸੋਨੂ ਨੂੰ, ਉਹਨੂੰ ਕਹਿਣਾ।
ਸਬਜ਼ੀ ਚੰਗੀ ਤਰ੍ਹਾਂ ਹੀ ਇੱਕ ਤੇ ਜੀ ਕਰਦਾ ਵਾ ਬਣਾ ਕੇ ਨਾ ਸਬਜ਼ੀ ਵਿੱਚ ਮਾਸਾ ਕੁ ਜ਼ਹਿਰ ਪਾ ਦਾਂ। ਚੱਲ ਇਹ।
ਹਾਂਜੀ।
ਇੱਥੋਂ ਦੀ ਨਿੱਕੀ ਨਿੱਕੀ ਗੱਲ ਨਾ ਪੁੱਤ ਉੱਥੇ ਪਹੁੰਚਾਇਆ ਕਰ। ਮੈਂ ਸੰਦੀਪ ਨੂੰ ਵੀ ਬੜਾ ਸਮਝਾਇਆ ਵਾ ਤੇ ਤੇਰੀ ਮਾਮੀ ਮਾਮੀ ਕੀ ਸੋਚੂਗਾ ਉਹ?
ਮੰਮੀ ਨਹੀਂ ਡੈਡੀ ਜੀ, ਮੇਰਾ ਕਿਹੜਾ ਦਿਲ ਕਰਦਾ ਆ।
ਵਨ।
ਕੀ ਹੋਇਆ?
ਵਨ।
ਨਹੀਂ ਡੈਡੀ ਜੀ, ਮੇਰਾ ਕਿਹੜਾ ਦਿਲ ਕਰਦਾ ਆ ਕਿ ਆਪਣੇ ਵਿੱਚ ਇਦਾਂ ਦੀਆਂ ਹੋ ਜਾਂਦੀਆਂ ਵਾ ਤੇ ਫਿਰ ਮੈਂ ਪਿੰਡ ਹੀ ਦੱਸਣਾ ਵਾ। ਹੋਰ ਦੱਸੋ ਕੀ ਕਰਾਂ?
ਮੇਰੀ ਗੱਲ ਸੁਣ ਪੁੱਤ, ਮੈਂ ਤੇ ਸੰਦੀਪ ਨੂੰ ਲੈ ਲਾ ਹੁਣ।
ਸੰਦੇ ਨੂੰ।
ਤੜਾ ਨੂੰ ਲੱਗੀ ਆਰੇ ਲੱਗੀ ਸੀ ਉਹ। ਆਪੇ ਉਹਦੇ ਕੋਲ ਦੀ ਰਹਿਣਾ ਸੀ ਯਾਰ, ਤੂੰ ਐਵੇਂ।
ਵਨ।
ਡੈਡੀ ਜੀ, ਮੇਰਾ ਕਿਹੜਾ ਦਿਲ ਕਰਦਾ ਵਾ, ਬੜਾ ਫਰਕ ਪੈ ਗਿਆ ਆ। ਇੰਨੇ ਪਿਆਰ ਨਾਲ ਗੱਲਬਾਤ ਕਰਦੇ ਆ ਨਾ। ਚਲੋ ਮੈਂ ਤੇ ਕਹਿੰਨੀ ਆ ਇਦਾਂ ਹੀ ਮੇਰੇ ਨਾਲ ਰਹਿਣ ਨਾ, ਹੋਰ ਮੈਨੂੰ ਕੁਝ ਨਹੀਂ ਚਾਹੀਦਾ ਹੈਗਾ।
ਜੇ ਬਾਈ ਚਾਂਸ
ਵਨ।
ਕੋਈ ਗੱਲ ਨਹੀਂ ਪੁੱਤ, ਜੇ ਕੋਈ ਗੱਲਬਾਤ ਹੋ ਜਾਂਦੀ ਹੁੰਦੀ ਹੈ ਨਾ, ਤੂੰ ਮੈਨੂੰ ਦੱਸਿਆ ਕਰ, ਠੀਕ ਆ ਨਾ? ਤੇ ਮੈਂ ਆਪੇ ਸਮਝਾ ਲਿਆ ਕਰੂੰਗਾ ਇਹਨਾਂ ਨੂੰ।
ਹਾਂਜੀ ਹਾਂਜੀ, ਨਹੀਂ ਕੋਈ ਗੱਲ ਨਹੀਂ ਡੈਡੀ ਜੀ, ਜਿਹੜੀ ਵੀ ਕੋਈ ਗੱਲ ਹੋਊਗੀ ਨਾ ਤੁਹਾਨੂੰ ਹੀ ਦੱਸੂਗੀ।
ਵਨ।
ਪੁੱਤ, ਜਿਹੜੀ ਵੀ ਗੱਲ ਘਰ ਦੇ ਵਿੱਚ ਹੁੰਦੀ ਹੈ ਨਾ, ਤੂੰ ਮੈਨੂੰ ਦੱਸਿਆ ਕਰਨੀ ਆ, ਠੀਕ ਆ ਨਾ?
ਹਾਂਜੀ ਠੀਕ ਹੈ ਡੈਡੀ।
ਲੈ ਲਾ।
ਗੱਲ ਦੱਸਾਂ ਇੱਕ?
ਹਾਂਜੀ।
ਗੱਲ ਏਦਾਂ ਵਾ ਵੀ ਉਹ ਰਣਜੀਤ ਭਾਜੀ ਵੀ ਨਾ ਆਏ ਸੀ ਇੱਥੇ ਇੱਕ ਦਿਨ।
ਉਹਨਾਂ ਨੇ ਦੱਸਣਾ।
ਇੱਥੇ ਨਹੀਂ, ਮੈਂ ਕਹਿਣਾ ਵਾ ਮੈਂ।
ਅੱਛਾ।
ਦੋ ਵਨ।
ਚੱਲ ਕੋਈ ਗੱਲ ਨਹੀਂ ਬਹੁ।
ਜਦੋਂ ਦਾ ਪ੍ਰਾਹੁਣਾ ਗਿਆ ਵਾ ਨਾ, ਮੁੜ ਕੇ ਉਹਨੇ ਫੇਰਾ ਨਹੀਂ ਮਾਰਿਆ। ਰਹਿੰਦੀ ਖੁੰਦੀ ਕੁਸਾ ਵੱਡ ਵੱਡ ਕੇ ਖਾਈ ਜਾਣ ਡਿਆ ਵਾ।
ਕੁਸਰ ਉਹ ਤੂੰ ਫਿਕਰ ਨਾ ਕਰ, ਉਹਦਾ ਮੈਂ ਸਾਰਾ ਹੀ ਪ੍ਰਬੰਧ ਕੀਤਾ ਵਾ। ਉਸ ਵਾਲਾ ਇੱਥੇ ਬਹਿ ਕੇ ਗਿਆ ਸੀ, ਕੀ ਮੁੱਲ ਪਾਇਆ ਇਹਨੇ?
ਅੱਜ ਕੱਲ ਨਾ ਲੋਕੀ ਨਮ- ਨਮਕ ਹਰਾਮ ਆ। ਸੁਣੀ ਨਾ ਮੇਰੀ ਅੜੀਏ।
ਇਹੋ ਕੰਮ ਤੇ ਉਹ ਲੱਭਦਾ ਸੀ।
ਕੋਈ ਗੱਲ ਨਹੀਂ, ਹੁਣ ਨਹੀਂ ਇਹ ਕੰਮ ਹੁੰਦੇ।
ਜਦੋਂ ਵੀ
ਗੱਲਾਂ ਬਾਤਾਂ ਕਹਿਣ ਤਾਂ ਡਏ ਜੇ, ਹੋਰ ਕਿੱਦਾਂ ਕਹਿਣਾ? ਸਿੱਧਾ ਸਿੱਧਾ ਨਹੀਂ ਕਿਹਾ ਤੇ।
ਬਾਤੀ ਕਹਿਣ ਡਿਆ ਤੈਨੂੰ ਬਹੁਤ।
ਦੋ ਇੱਕ।
ਰਮਨ, ਤੂੰ ਹੈ ਨਹੀਂ ਮਾੜੀ ਪਰ ਬਣ ਚੱਲ ਦੁਬਾਰਾ।
ਦੋ ਇੱਕ।
ਰਮਨ, ਤੂੰ ਹੈ ਨਹੀਂ ਮਾੜੀ।
ਦੋ ਇੱਕ।
ਤੂੰ ਏਦਾਂ ਕਰ, ਪਹਿਲਾਂ ਸੰਦੀਪ ਨਾਲ ਕਰ ਗੱਲ। ਨਹੀਂ, ਦੁਬਾਰਾ ਕਰ।
ਦੋ ਇੱਕ।
ਤੂੰ ਏਦਾਂ ਕਰ, ਸੰਦੀਪ ਨਾਲ ਗੱਲ ਕਰ।
ਚਲੋ।
ਦੋ ਇੱਕ।
ਕਰੋ ਹੁਣ ਇੱਕ।
ਮੇਰਾ ਨਾ ਤੁਹਾਡੇ ਨਾਲ ਕੋਈ ਰਿਸ਼ਤਾ ਨਹੀਂ ਹੈਗਾ, ਠੀਕ ਹੈ ਨਾ? ਸਾਰਾ ਟੱਬਰ ਲਾਲਚੀਆਂ ਦਾ ਹੈਗਾ ਤੁਸੀਂ।
ਤੂੰ ਵੀ ਮੇਰੀ ਗੱਲ ਸੁਣਦੀ ਨਹੀਂਗੀ, ਤੈਨੂੰ ਵੀ ਬਥੇਰਾ ਸਮਝਾਉਂਦੀ ਆ ਵੀ ਜੇ ਫੋਨ ਆਉਂਦਾ ਹੁੰਦਾ ਤਾਂ ਪਿਆਰ ਨਾਲ ਗੱਲ ਕਰਿਆ ਕਰ।
ਤੇ ਮੰਮੀ ਤੁਸੀਂ ਹੁੰਦੀ ਆ, ਉਹ ਵੀ ਗੁੱਸਾ ਮੇਰੇ ਤੇ। ਮੈਂ ਵਾਧੂ ਆਈ ਆ ਘਰ 'ਚ? ਕੋਈ ਪਿਆਰ ਦੀ ਗੱਲ ਨਹੀਂ ਕਰਨੀ ਹੁੰਦੀ ਉਹਨਾਂ ਨੇ, ਅੱਗੇ ਪੈਂਦੇ ਉੱਡ ਉੱਡ ਕੇ। ਕੋਈ ਗੱਲ ਨਹੀਂ ਮੇਰੇ ਕੋਲ।
ਕਰ ਹੋਏ ਜੀ। ਵਧੀਆ ਪ੍ਰਾਹੁਣੇ ਨੂੰ ਉਹ ਆਣ ਕੇ ਲੈ ਜੇ ਤੈਨੂੰ, ਫੇਰ ਤੂੰ ਜਾਣ ਨੂੰ ਤਿਆਰ ਵਾਂ ਜਾਂ ਉਹ ਇੱਥੇ ਆਣ ਕੇ ਰਹਿਣ ਲੱਗ ਪਏ?
ਮੰਮੀ, ਜੇ ਉਹ ਮੈਨੂੰ ਲੈਣ ਆ ਜਾਣ ਨਾ, ਫਿਰ ਮੈਂ ਚੱਲ ਜੂੰਗੀ। ਜੇ ਕਹੋ ਕਹੋ ਮੰਮੀ, ਜੇ ਤੁਸੀਂ ਕਹੋ ਕਿ ਉਹ ਲੈਣ ਆ ਜਾਣ, ਫਿਰ ਮੈਂ ਚੱਲ ਜੂੰਗੀ। ਨਹੀਂ।
ਇੱਕ।
ਮੰਮੀ, ਜੇ ਉਹ ਮੈਨੂੰ ਲੈਣ ਆ ਜਾਣ ਨਾ, ਫਿਰ ਮੈਂ ਚੱਲ ਜੂੰਗੀ।
ਹਾਂਜੀ।
ਇੱਥੋਂ ਦੀ ਨਿੱਕੀ ਨਿੱਕੀ ਗੱਲ ਨਾ ਪੁੱਤ ਉੱਥੇ ਪਹੁੰਚਾਇਆ ਕਰ। ਮੈਂ ਸੰਦੀਪ ਨੂੰ ਵੀ ਬੜਾ ਸਮਝਾਇਆ ਵਾ ਤੇ ਤੇਰੀ ਮਾਮੀ ਮਾਮੀ ਕੀ ਸੋਚੂਗਾ ਉਹ?
ਨਹੀਂ ਡੈਡੀ ਜੀ, ਮੇਰਾ ਕਿਹੜਾ ਦਿਲ ਕਰਦਾ ਆ।
ਇੱਕ ਇੱਕ।
ਨਹੀਂ ਡੈਡੀ ਜੀ, ਮੇਰਾ ਕਿਹੜਾ ਦਿਲ ਕਰਦਾ ਆ ਕਿ ਆਪਣੇ ਵੀਰ ਜੀ ਇਦਾਂ ਦੀਆਂ ਹੋ ਜਾਂਦੀਆਂ ਵਾ ਤੇ ਫਿਰ ਮੈਂ ਪਿੰਡ ਹੀ ਦੱਸਣਾ ਵਾ। ਹੋਰ ਦੱਸੋ ਕੀ ਕਰਾਂ?
ਮੇਰੀ ਗੱਲ ਸੁਣ ਪੁੱਤ, ਮੈਂ ਤੇ ਸੰਦੀਪ ਨੂੰ ਲੈ ਲਾ ਹੁਣ।
ਸੰਦੇ ਨੂੰ।
ਦੋ ਐਂਡ ਇੱਕ।
ਵਿਆਹ ਕਰ ਦੇਣ ਲੱਗੇ ਆ, ਕਿਤੇ ਹੁੰਦਾ ਨਹੀਂ ਹੋਣਾ ਵਿਆਹ ਕਿਤੇ, ਤਾਹੋਂ ਝੱਟ ਕਰ ਦੇਣ ਲੱਗੇ ਆ।